ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਮੰਗਾਇਆ ਵਾ ਏਅਰ ਫਰਾਇਰ, ਜਿਹਦੇ ਵਿੱਚ ਆਪਾਂ ਚਿਕਨ ਬਣਾ ਸਕਦੇ ਹਾਂ, ਕਰੇਲੇ ਵੀ ਬਣਾ ਸਕਦੇ ਹਾਂ, ਨਾਲੇ ਇਹ 'ਚ ਆਪਾਂ ਪੀਜ਼ਾ, ਫ੍ਰੈਂਚ ਫਰਾਈਜ਼ ਬਹੁਤ ਕੁਝ ਬਣਾ ਸਕਦੇ ਹਾਂ। ਚਲੋ ਇਹਨੂੰ ਓਪਨ ਕਰਦੇ ਹਾਂ ਤੇ ਤੁਹਾਨੂੰ ਵਿਖਾਉਂਦੇ ਹਾਂ।
ਇਹ ਗਾਈਜ਼ ਵਿਦਆਊਟ ਆਇਲ ਤੋਂ ਆਪਾਂ ਇਹਨੂੰ ਬਣਾ ਸਕਦੇ ਹਾਂ। ਇਹ ਹੈਲਥ ਫਰੈਂਡਲੀ ਹੈ, ਬਹੁਤ ਅੱਛਾ ਪ੍ਰੋਡਕਟ ਹੈ ਫਿਲਿਪਸ ਦਾ। ਤੁਹਾਨੂੰ ਦਿਖਾਉਣੇ ਓਪਨ ਕਰਕੇ। ਲਓ ਗਾਈਜ਼, ਆ ਇਦਾਂ ਦੀ ਸ਼ੇਪ ਹੈ ਇਹਦੀ।
ਗਾਇਸ, ਹੁਣ ਆਪਾਂ ਇਹਨੂੰ ਖੋਲਦੇ ਹਾਂ। ਗਾਇਸ, ਕੱਢ ਲਿਆ ਇਹਨੂੰ ਆਪਾਂ ਹੁਣ। ਇਹਦੀ ਵਾਇਰ ਵਾਇਰ ਵੀ ਮਿਲੀ ਹੈ, ਬਹੁਤ ਲੰਬੀ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਖੋਲ ਕੇ ਵੇਖ ਲੈਂਦੇ ਹਾਂ। ਹੁਣ ਨਹੀਂ ਮਿਲਦੀ।
ਦੇਖੋ ਗਾਈਜ਼, ਬਲੈਕ ਕਲਰ ਦਾ ਤੇ ਇਹਦੇ ਵਿੱਚ ਆਪਾਂ ਕਾਫੀ ਕੁਝ ਬਣਾ ਸਕਦੇ ਹਾਂ।
ਵਾਓ!
ਮਾਈਕ੍ਰੋਵੇਵ ਦਾ ਵੀ ਇਹ ਕੰਮ ਦਿੰਦਾ ਤੇ ਇਹਦੇ ਵਿੱਚ ਆਪਾਂ ਫਰੈਂਚ ਫਰਾਈਜ਼ ਜਾਂ ਚਿਕਨ ਰੋਸਟ, ਇਹ ਸਾਰੀਆਂ ਚੀਜ਼ਾਂ ਆਪਾਂ ਕਰ ਸਕਦੇ ਹਾਂ।
ਆ ਵਾਈਟ ਦੀ।
ਇਹਦੇ ਵਿੱਚ ਫਰਾਈ ਕਰਨ ਲਈ ਬਹੁਤ ਵਧੀਆ ਤੇ ਇਹਦੇ ਵਿੱਚ ਬਿਨਾਂ ਆਇਲ ਤੋਂ ਬਹੁਤ ਵਧੀਆ, ਸਿਹਤ ਲਈ ਇਹ ਵਧੀਆ ਚੀਜ਼ ਹੈ। ਇਹਦੇ ਵਿੱਚ ਕੋਈ ਤੇਲ ਤੂਲ ਦੀ ਲੋੜ ਨਹੀਂ। ਲਓ ਗਾਈਜ਼, ਇਹ ਇੱਥੋਂ ਖੁੱਲ ਜਾਂਦਾ ਇਦਾਂ ਤੇ ਇਹਦੇ ਵਿੱਚ ਆਪਾਂ ਬਣਾ ਸਕਦੇ ਹਾਂ ਸਾਰਾ ਸਮਾਨ।
ਵਾਓ!
ਆ ਇਹਦੇ ਵਿੱਚ ਜਾਲੀ ਮਿਲੀ ਹੈ ਇੱਕ ਤੇ ਅੰਦਰੋਂ ਇਹ ਇਦਾਂ ਦਾ। ਇਹਦੇ ਵਿੱਚ ਆਪਾਂ ਪਕੌੜੇ, ਜੇ ਪੰਜਾਬੀਆਂ ਦੀ ਖੁਰਾਕ, ਉਹ ਸਾਰਾ ਕੁਝ ਆਪਾਂ ਇਹਦੇ 'ਚ ਉਹਦੇ ਬਿਨਾਂ ਆਇਲ ਤੋਂ ਬਹੁਤ ਵਧੀਆ ਸਿਹਤ ਲਈ ਜੋ ਚੰਗੀ ਚੀਜ਼ ਹੈ ਇਹ।
ਬਣਾ ਸਕਦੇ।
ਯਾਨੀ ਤੇਲ ਤੂਲ ਜਿਹੜਾ ਨੁਕਸਾਨ ਕਰਦਾ, ਕੈਸਟਰੋਲ ਵੱਧਦਾ ਉਹਦੇ ਨਾਲ ਜਾਂ ਬਲੋਕੇਜ ਹੁੰਦੀ, ਉਹ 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 ਲੋੜ ਨਹੀਂ ਆਪਾਂ ਨੂੰ ਤੇਲ ਦੀ, ਇਹਦੇ ਵਿੱਚ ਸਾਰਾ ਉੱਦਾਂ ਹੀ ਬਣ ਜਾਂਦਾ ਤੇ ਬਹੁਤ ਘੱਟ ਟਾਈਮ ਲਈ ਛੇਤੀ ਤਿਆਰ ਕਰ ਦਿੰਦਾ ਹੈ।
ਗਾਇਸ, ਆਹ ਵਾ ਇਹਦੀ ਵਾਇਰ ਜਿਹੜੀ ਬਹੁਤ ਲੰਬੀ ਆ।
ਇਹ ਗਾਇਸ ਚਾਰ ਪੁਆਇੰਟ ਦੋ ਲੀਟਰ ਦਾ ਇਹ ਏਅਰ ਪਿਉਰੀਫਾਈ ਏਅਰ ਫਲਾਇਰ ਹੈ ਤੇ ਇਹਨੂੰ ਹੁਣ ਅਸੀਂ ਚਲਾ ਕੇ ਇਹਦੇ ਤੋਂ ਕਿੱਦਾਂ ਕੰਮ ਕਰਦਾ ਉਹਦੇ ਬਾਰੇ ਰਿਵਿਊ ਤੁਹਾਨੂੰ ਇਹਨੂੰ ਪ੍ਰੈਕਟੀਕਲੀ ਯੂਜ਼ ਕਰਕੇ ਫਿਰ ਦਿੰਦੇ ਹਾਂ। ਆਹ ਗਾਈਜ਼, ਇਹਦੇ ਵਿੱਚੋਂ ਮਿਲਿਆ ਸਾਨੂੰ ਪੇਪਰ। ਇਹਦੇ ਵਿੱਚ ਇਹਨੂੰ ਚਲਾਉਣ ਦੀ ਟੈਕਨੀਕ ਸਾਰਾ ਕੁਝ ਦੱਸਿਆ ਗਿਆ, ਕਿਹੜੀ ਚੀਜ਼ ਆਪਾਂ ਬਣਾ ਸਕਦੇ ਹਾਂ, ਕਿਹੜੀ ਨਹੀਂ ਬਣਾ ਸਕਦੇ, ਉਹ ਸਾਰਾ ਕੁਝ ਇਹਦੇ ਵਿੱਚ ਦੱਸਿਆ ਗਿਆ ਵੇ। ਕਿੱਦਾਂ ਇਹਨੂੰ ਯੂਜ਼ ਕਰਨਾ, ਕਿੰਨਾ ਟਾਈਮ ਚਲਾਉਣਾ, ਸਾਰਾ ਕੁਝ ਇਹਦੇ ਵਿੱਚ ਦੱਸਿਆ। ਆਹ ਦੇਖੋ ਗਾਇਸ, ਆਹ ਦੇਖੋ ਗਾਇਸ, ਚਿਕਨ ਇੱਕ ਸੌ ਅੱਸੀ ਡਿਗਰੀ ਤੇ ਇਹਨੂੰ ਚਲਾਉਣਾ ਆਪਾਂ, ਟੈਂਪਰੇਚਰ ਤੇ ਇੱਕ ਸੌ ਅੱਸੀ ਤੇ, ਤੇ ਅਠਾਰਾਂ ਤੋਂ ਇੱਕੀ ਮਿੰਟ 'ਚ ਬਣੂ। ਫਿਸ਼ ਦੋ ਸੌ ਸੈਲਸੀਅਸ ਤੇ ਵੀਹ ਤੋਂ ਬਾਈ ਮਿੰਟ ਮਿੰਟ ਦੇ ਵਿੱਚ, ਤੇ ਪੈਨ ਕੇਕ ਜਾਂ ਕੇਕ ਵਗੈਰਾ ਇੱਕ ਸੌ ਸੱਠ ਟੈਂਪਰੇਚਰ ਰੱਖਣਾ ਤੇ ਗਿਆਰਾਂ ਚੌਦਾਂ ਤੋਂ ਸੋਲਾਂ ਮਿੰਟ ਦੇ ਵਿੱਚ ਵਿੱਚ ਬਣੂ। ਤੇ ਫਰੈਂਚ ਫਰਾਈਜ਼ ਇੱਕ ਸੌ ਅੱਸੀ ਟੈਂਪਰੇਚਰ ਗਿਆਰਾਂ ਤੋਂ ਬਾਈ ਮਿੰਟ।
ਤੇ ਹੋਰ ਜਿੱਦਾਂ ਕਰੇਲੇ ਕਰੂਲੇ ਇਦਾਂ ਦੀ ਕੋਈ ਸਬਜ਼ੀ ਬਣਾਉਣੀ, ਬਾਈ ਤੋਂ ਤੀਹ ਮਿੰਟ, ਇੱਕ ਸੌ ਅੱਸੀ ਟੈਂਪਰੇਚਰ। ਤੇ ਆ ਚਿਕਨ ਤੇ ਸੋਲਾਂ ਤੋਂ ਵੀਹ ਮਿੰਟ, ਦੋ ਸੌ ਟੈਂਪਰੇਚਰ। ਲਓ ਗਾਈਜ਼, ਅਸੀਂ ਅੱਜ ਆ ਮੰਗਾਇਆ ਤੇ ਹੁਣ ਅਸੀਂ ਇਹਦੇ ਟਰਾਈ ਕਰਨ ਲੱਗੇ ਚਿਕਨ ਦੀ,
Air fryer ਚਿਕਨ ਫਰਾਈ ਕਰਨ ਲੱਗੇ ਵਿਦਆਊਟ ਆਇਲ।
ਚਿਕਨ ਫਰਾਈ ਕਰਨ ਲੱਗੇ। ਇਹ ਗਾਈਜ਼ ਬਹੁਤ ਹੈਲਦੀ ਚੀਜ਼ ਹੈ, ਇਹਨੂੰ ਤੁਸੀਂ ਮੰਗਾਓ ਤੇ ਇਹਦੇ ਵਿੱਚ ਨਾ ਆਇਲ ਦੀ ਕਿਸੇ ਚੀਜ਼ ਦੀ ਲੋੜ ਨਹੀਂ, ਬਹੁਤ ਹੈਲਦੀ ਬਣਦਾ ਇਹਦੇ ਨਾਲ ਚਿਕਨ।
ਜਿਹੜੇ ਪਰਹੇਜ਼ ਕਰਦੇ ਆ ਆਪਣੇ ਤੇਲ ਤੋਂ।
ਜਿਨ੍ਹਾਂ ਦੇ ਕੋਲੇਸਟ੍ਰੋਲ ਵਗੈਰਾ ਵੱਧਦਾ ਜਾਂ ਕੋਈ ਹਾਰਟ ਦੀ ਪ੍ਰੋਬਲਮ ਆ ਜਿਹਨੂੰ, ਉਹ ਉਹਨਾਂ ਲਈ ਇਹ ਚੀਜ਼ ਬਹੁਤ ਵਧੀਆ। ਇਹਦੇ ਵਿੱਚ ਕੋਈ ਆਪਾਂ ਆਇਲ ਨਹੀਂ ਪਾਉਣਾ, ਕੋਈ ਕੁਛ ਨਹੀਂ। ਇਹਨਾਂ ਇਹਨੂੰ ਅਠਾਰਾਂ ਮਿੰਟ ਆਪਾਂ ਰੱਖਣਾ, ਅਠਾਰਾਂ ਤੋਂ ਵੀਹ ਮਿੰਟ, ਦੋ ਸੌ ਇਹਦਾ ਟੈਂਪਰੇਚਰ ਦੋ ਸੌ ਤੇ ਰੱਖਣਾ ਆਵੇ ਤੇ ਇੰਨੇ ਟਾਈਮ 'ਚ ਇਹਨੇ ਬਣ ਜਾਣਾ।
ਅਠਾਰਾਂ ਤੋਂ ਵੀਹ ਮਿੰਟ।
ਬਣਾ ਕੇ ਤੁਹਾਨੂੰ ਦਿਖਾਉਣੇ ਆ ਹੁਣ।
ਇੱਧਰ ਆਪਾਂ ਤਰੀ ਵਾਲਾ ਬਣਾਉਣ ਲੱਗੇ। ਆਪਾਂ ਦਹੀਂ, ਮਸਾਲੇ ਜਿੰਨੇ ਵੀ ਆਪਣੇ ਕੋਲ ਘਰ ਦੇ ਕਿਚਨ ਵਿੱਚ ਹੁੰਦੇ ਆ, ਉਹ ਪਾ ਕੇ ਆਪਾਂ ਇਹਨੂੰ ਤਰੀ ਵਾਲਾ ਬਣਾਵਾਂਗੇ ਚਿਕਨ। ਅਸੀਂ ਪੈਕ ਵਾਲਾ ਲਿਆਂਦਾ ਸੀ, ਜੋ ਕਟਿੰਗ ਵਾਲਾ ਉਹ ਨਹੀਂ ਕਰਾ ਕੇ ਲਿਆਂਦਾ, ਪੈਕਿੰਗ ਵਾਲਾ ਲਿਆਂਦਾ ਸੀ। ਇੱਕ ਥਾਂ ਤੇ ਉਹਨਾਂ ਨੇ ਆਪਣਾ ਡਰਾਈ ਵਾਲੇ ਖਾਣੇ, ਜਿੱਦਾਂ ਤੰਦੂਰੀ ਚਿਕਨ ਟਾਈਪ ਦੇ ਨਾ, ਉਹ ਖਾਣੇ, ਅਸੀਂ ਉਧਰ ਉਹ ਬਣਾਤੇ ਆ। ਹੁਣ ਇਹ ਆਪਾਂ ਤਰੀ ਵਾਲੇ ਬਣਾਵਾਂਗੇ।
ਇਹ ਗਾਈਜ਼ ਆਪਾਂ ਲਿਆਂਦੇ ਆ ਲੈਗ ਪੀਸ ਆ, ਆਪਾਂ ਵਿੰਗਸ ਲਿਆਂਦੇ, ਹੋਰ ਆਪਾਂ ਐਕਸਟਰਾ ਕੋਈ ਚੀਜ਼ ਨਹੀਂ, ਵਿੰਗਸ ਔਰ ਲੈਗ ਪੀਸ ਹੀ ਲਿਆਂਦੇ।
ਚਲੋ
ਲਓ ਗਾਈਜ਼,
ਹੁਣ ਆਪਾਂ ਨੂੰ ਇਹਦੇ ਵਿੱਚ ਰੱਖ ਦਾਂਗੇ, ਕੁਛ ਨਹੀਂ ਕਰਨਾ ਤੁਸੀਂ, ਬਸ ਇਹਦੇ ਵਿੱਚ ਇਹਨੂੰ ਕਰਕੇ ਸਿਲੈਕਟ ਕਰਕੇ ਆਪਾਂ ਟਾਈਮ ਸਿਲੈਕਟ ਕਰਨਾ ਕਿਤੇ ਅਠਾਰਾਂ ਤੋਂ ਵੀਹ ਮਿੰਟ ਦਾ ਕਰਨਾ। ਆਪਾਂ ਵੀਹ ਮਿੰਟ ਦਾ ਕਰ ਦਿੰਨੇ ਆ। ਸੋ ਉਹ ਹੋ ਗਿਆ ਸਟਾਰਟ। ਤੁਹਾਨੂੰ ਸਾਊਂਡ ਸੁਣਦਾ ਹੋਊਗਾ। ਜਦੋਂ ਜਦੋਂ ਇਹ ਆਪਣੇ ਆਪ ਬਣ ਗਿਆ, ਇਹਨਾਂ ਨੇ ਪੱਕ ਗਿਆ, ਵੀਹ ਮਿੰਟ ਤੋਂ ਬਾਅਦ ਇਹਨੇ ਆਪਣੇ ਆਪ ਜ਼ੀਰੋ ਤੇ ਇੱਥੇ ਆ ਜਾਣਾ। ਇੱਧਰ ਦੇਖੋ, ਤੁਹਾਨੂੰ ਨੰਬਰਿੰਗ ਦੇਖਦੇ ਹੋ ਕਿ ਵੀਹ ਮਿੰਟ ਤੇ ਲਾਤੀ ਆਪਾਂ। ਫਿਰ ਜ਼ੀਰੋ ਤੇ ਆ ਕੇ ਇਹਨੇ ਬੀਪ ਕਰਨ ਲੱਗ ਜਾਣਾ, ਯਾਨੀ ਕਿ ਅਲਾਰਮ ਟਾਈਪ ਦਾ ਜਿੱਦਾਂ ਵੱਜ ਜਾਣਾ ਵਾ ਤੇ ਪਤਾ ਲੱਗ ਜਾਣਾ ਕਿ ਆਪਣਾ ਪੱਕ ਗਿਆ।
ਲਓ ਗਾਈਜ਼, ਆਪਾਂ ਜੋ ਚਿਕਨ ਤਰੀ ਵਾਲਾ ਬਣਾਉਣਾ ਸੀ ਉਹ ਇਹ, ਤੇ ਉਧਰ ਜਿਹੜਾ ਆਪਣਾ ਮਸਾਲਾ ਆਪਣਾ ਤਿਆਰ ਹੋ ਰਿਹਾ, ਇਹ ਤਰੀ ਵਾਲਾ ਚਿਕਨ ਹੈ ਜੋ ਤੁਹਾਨੂੰ ਦਿਖਾਇਆ ਇਹ ਉਹ ਬਣੇਗਾ।
ਇਹ ਆਪਣੀ ਤਰੀ ਵਾਲਾ।
ਤੇ ਬਾਕੀ ਜੋ ਅਸੀਂ ਫਰਾਈ ਕੀਤਾ ਇਹਦੇ 'ਚ ਗਾਈਜ਼ ਬਹੁਤ ਵਧੀਆ ਬਣ ਰਿਹਾ, ਤੁਹਾਨੂੰ ਦਿਖਾਉਣੇ ਆ ਉਹਨੇ।
ਹੁਣ ਇਹਦੀ ਗ੍ਰੇਵੀ ਵੇਖੋ ਬਣ ਗਈ ਆ, ਤੁਹਾਨੂੰ ਦਿਖਾਉਣ ਦਾ ਦੇਖਦਾ ਹੋਗਾ ਵਿੱਚ ਸਾਈਡਾਂ ਤੇ ਵੇਖੋ ਤੇਲ ਤੂਲ ਜਿਹਾ ਥੋੜਾ ਥੋੜਾ ਛੱਡਣ ਡਿਆ।
ਲਓ ਗਾਈਜ਼, ਆ ਵਿੱਚ ਆਪਾਂ ਹੁਣ ਐਡ ਕਰ ਦੇਣ ਲੱਗੇ ਚਿਕਨ।
ਇਹ ਅਭੀ ਜੋ ਉਹਨੂੰ ਪਸੰਦ ਵਾ, ਇਸ ਕਰਕੇ ਤਰੀ ਵਾਲਾ ਬਣਾਉਣ ਲੱਗੇ ਅੱਧਾ, ਤੇ ਅੱਧਾ ਆਪਾਂ ਸੁਖਵਿੰਦਰ ਨੂੰ ਪਸੰਦ ਵਾ ਫਰਾਈ, ਮਤਲਬ ਸੌਰੀ ਫਰਾਈ, ਵਿਦਆਊਟ ਫਰਾਈ, ਤੇਲ ਨਹੀਂ ਲੱਗਣਾ ਚਾਹੀਦਾ। ਉਹ ਇੱਧਰ ਬਣਦਾ ਪਿਆ, ਬਸ ਇਹ ਵੀ ਟਾਈਮ ਪੂਰਾ ਹੋਣੇ ਵਾਲਾ ਤੇ ਤੁਹਾਨੂੰ ਦਿਖਾਵਾਂਗੇ, ਆਲਮੋਸਟ ਹੋਣੇ ਵਾਲਾ ਹੈ। ਇਹਦਾ ਟਾਈਮ ਵੀ ਫਿਨਿਸ਼ ਹੋਣ ਵਾਲਾ, ਜ਼ੀਰੋ ਤੋਂ ਹੋਣ ਵਾਲਾ, ਹੁਣ ਤੁਹਾਨੂੰ ਦਿਖਾਵਾਂਗੇ।
ਹੁਣ ਇਹਦੀ ਬੀਪ ਹੋ ਗਈ, ਇਹਦੀ ਪੂਰੇ ਕੰਪਲੀਟ ਦਸ ਮਿੰਟ। ਗਾਇਸ ਦੇਖੋ, ਵਿਦਆਊਟ ਆਇਲ, ਮਤਲਬ ਓ ਹੋ ਹੋ ਯਮੀ। ਵੇਖੋ ਚਾਨਣ ਚ ਕਿੰਨਾ ਸੋਹਣਾ ਲੱਗਣ ਡਿਆ। I hope ਤੁਹਾਨੂੰ ਵੇਖਣ 'ਚ ਸੋਹਣਾ ਲੱਗਦਾ ਹੋਊ ਤੇ ਅਸੀਂ ਚੈੱਕ ਕਰਦੇ ਆ, ਟੇਸਟ ਵੇਖਨੇ ਕਿਦਾਂ ਦਾ ਇਹਦਾ, ਠੀਕ ਹੈ। ਲਓ ਜੀ, ਤਿਆਰ ਹੋ ਗਈ ਆਪਣੀ ਰੈਸਪੀ। ਆਓ ਬੱਚਿਆਂ ਦਾ ਰਿਐਕਸ਼ਨ ਵੇਖਨੇ ਆ। ਆਓ ਤੁਹਾਨੂੰ ਦਿਖਾਉਣੇ ਨਾਲ। ਕੋਈ ਗੱਲ ਨਹੀਂ, ਰੈਡੀ ਆ। ਇੱਧਰ ਦੇਖੋ, ਏਕਮਜੋਤ ਪੂਰਾ ਖੁਸ਼ ਆ, ਚੈੱਕ ਕਰਨ ਲੱਗਾ। ਦੇਨੇ ਇਹਦਾ ਰਿਐਕਸ਼ਨ ਕਿਵੇਂ ਦਾ। ਦੱਸੋ ਭੈਣ ਜੀ, ਗਰਮ ਆ ਥੋੜਾ ਜਿਹਾ, ਧਿਆਨ ਨਾਲ। ਸੱਚੀ ਅੱਛਾ ਬਣਿਆ ਨਾ? ਵਾਓ, this the without oil ਹੈਗਾ। ਮੈਂ ਤੇਰੇ ਵਾਸਤੇ ਬਹੁਤ ਅੱਛਾ ਪ੍ਰੋਟੀਨ, ਕਿਉਂਕਿ ਤੂੰ ਜਿਮ ਕਰਦਾ ਨਾ, ਜਿਮਨਾਸਟਿਕ ਕਰਦਾ ਵਾਂ, ਰਨਿੰਗ ਕਰਦਾ ਵਾਂ, ਤੂੰ ਕਾਫੀ ਸਰ ਕਰਦਾ, ਇਸ ਕਰਕੇ ਤੇਰਾ ਤੇ ਬਹੁਤ ਵਧੀਆ ਵਿਦਆਊਟ ਆਇਲ। ਲਓ ਜੀ, ਹੁਣ ਸੁਖਵਿੰਦਰ ਚੈੱਕ ਕਰਨ ਲੱਗੇ ਆ, ਕਿਉਂਕਿ ਇਹ ਵੈਸੇ ਖਾਂਦੇ ਨੀ ਜਲਦੀ ਕਰਿਆ ਫਰਾਈ ਫਰੂਈ। ਮੈਂ ਦੱਸਣਗੇ ਕਿਵੇਂ ਦਾ ਬਣਿਆ। ਵਧੀਆ ਬਣਿਆ।
ਬਹੁਤ ਵਧੀਆ, ਬਹੁਤ ਵਧੀਆ ਬਣਿਆ।
ਹਾਂ, ਮੈਨੂੰ ਲੱਗਦਾ air fryer is better than oil based is fry, ਹਨਾ? ਫਰਾਈ, ਡੀਪ ਫਰਾਈ ਤੋਂ ਬੈਟਰ ਆ ਕਿ ਇਹ ਹੀ ਵਧੀਆ। ਤੇ ਇੱਧਰ ਵੀਰ ਜੀ ਬਹੁਤ ਬਿਜੀ ਹੈ, ਇਸ ਕਰਕੇ ਤੁਹਾਨੂੰ ਰਿਵਿਊ ਨਹੀਂ ਦੇਣਗੇ, ਇਹ ਬਾਅਦ ਚ ਦੇਣਗੇ।
ਇਹ ਗਾਇਸ ਜਿਹੜੇ ਹਾਰਟ ਦੇ ਪੇਸ਼ੈਂਟ ਆ, ਉਹਨਾਂ ਲਈ ਬਹੁਤ ਅੱਛੀ ਚੀਜ਼ ਹੈ ਇਹ।
ਹੂੰ
ਜ਼ਰੂਰ ਇਹ ਇਹ ਚੀਜ਼ ਲਿਆ ਕੇ ਤੁਸੀਂ ਘਰੇ ਬਣਾ ਸਕਦੇ ਹੋ। ਬਾਹਰ ਬਣਾ ਇਦਾਂ ਦੀ ਘਰੇ ਤੁਸੀਂ ਬਣਾਓਗੇ ਬਿਲਕੁਲ ਆਪਦੇ ਹੱਥ ਨਾਲ, ਕੋਈ ਇਹਦੇ ਵਿੱਚ ਚੀਜ਼ ਆਪਾਂ ਐਡ ਨਹੀਂ ਕੋਈ ਉਦਾਂ ਦੀ ਕਰਨੀ। ਚਿਕਨ ਆ ਤੇ ਜਾਂ ਆਪਾਂ ਜਿਹੜੇ ਇਹਨੂੰ ਟੇਸਟ ਦੇਣ ਲਈ ਜੋ ਮਸਾਲੇ ਜਾਂ ਨਮਕ ਜੋ ਪਾਉਣਾ ਉਹੀ ਪਿਆ ਹੈ।
ਮਸਾਲੇ ਹੁੰਦੇ ਆ,
ਨਾ ਇਹਦੇ ਵਿੱਚ ਕੋਈ ਆਇਲ ਆ, ਨਾ ਇਹਨੂੰ ਕੋਈ ਗੈਸ ਤੇ ਜਾਂ ਕੋਈ ਇਹਦੇ ਵਿੱਚ ਇਦਾਂ ਦਾ ਯੂਜ਼ ਨਹੀਂ।
ਸੇਮ ਹੀ ਹੈ ਗੈਸ, ਮਤਲਬ ਉਹ ਕੁੱਲ ਮਿਲਾ ਕੇ।
ਤੇ ਇਹ ਬਿਲਕੁਲ ਨੈਚੁਰਲ ਤੇ ਬਿਲਕੁਲ ਸਧਾਰਨ ਚਿਕਨ ਬਣਦਾ, ਕੋਈ ਇਹਦੇ ਵਿੱਚ ਨੁਕਸਾਨਦਾਇਕ ਨਹੀਂ, ਹੈਲਦੀ ਹੈ, ਘਰ ਦਾ ਬਣਿਆ। ਇਹ ਜ਼ਰੂਰ ਬਣਾਓ, ਇਹ ਚੀਜ਼ ਲਿਆਓ ਤੇ ਖਾਓ।
ਮੇਡ ਬਾਏ ਗੁਰਪ੍ਰੀਤ ਕੌਰ ਰੰਧਾਵਾ। ਕਿਵੇਂ ਲੱਗਾ ਸ਼ੈਫ ਗੁਰਪ੍ਰੀਤ ਰੰਧਾਵਾ ਦਾ?
ਬਹੁਤ ਵਧੀਆ।
ਬਹੁਤ ਵਧੀਆ ਬਣਿਆ।
ਇਧਰ ਇਹ ਵੈਜ ਵਾਲੇ ਬੰਦੇ ਆ, ਇਹਨਾਂ ਨੇ ਪਹਿਲਾਂ ਲੰਗਰ ਛਕ ਲਿਆ ਕੜੇ ਕਿਹਦੇ ਨਾਲ? ਕੜੀ ਦੇ ਨਾਲ। ਪਰ ਇਹਨਾਂ ਨੇ ਇਹ ਦੱਸਿਆ ਨਹੀਂ ਕੜੀ ਕਿਵੇਂ ਦੀ ਬਣੀ ਹੈ। ਮੈਂ ਰਿਵਿਊ ਦੇਖਦੀ ਰਹਿੰਦੀ ਆ।
ਆਹ ਗਾਇਸ ਦੇਖੋ ਤੁਸੀਂ, ਆ ਦੇਖੋ ਕਿੰਨੀ ਵਧੀਆ ਆਈ ਹੈ ਇਹਦੀ ਫਿਨਿਸ਼ਿੰਗ ਬਹੁਤ।
ਹੂੰ ਦੇਖੋ, ਕੋਈ ਆਇਲ ਨਹੀਂ ਹੈ ਇਹਦਾ। ਜਿੰਨਾ ਵੀ ਆਇਲ ਹੁੰਦਾ ਚਿਕਨ ਦਾ, ਆਪਣੇ ਆਪ ਨਿਕਲ ਜਾਂਦਾ ਨਾਲੇ ਇੱਕ ਪਾਸੇ, ਕਿਉਂਕਿ ਨੀਚੇ ਜਿਹੜਾ ਇਧਰ ਦੇਖੋ ਉਂਗਲਾਂ ਚੱਟਣ ਡਈ ਹੈ, ਤੁਹਾਨੂੰ ਸਮਝ ਗਈ ਹੋਣੀ ਤੇ ਕਿੰਨੀ ਵਧੀਆ।
ਫਿਰ ਗਾਇਸ ਕੋਈ ਇਹ ਕੋਈ ਇਹ ਐਕਸਟਰਾ ਸੜਿਆ ਨਹੀਂ ਗਾਇਸ, ਕੋਈ ਜ਼ਿਆਦਾ ਇਹਨੂੰ ਸੇਕ ਨਹੀਂ ਲੱਗਾ, ਬਿਲਕੁਲ ਇੱਕੋ।
ਇੰਸਟਰਕਸ਼ਨ ਲਿਖੀ ਹੁੰਦੀ ਆ ਉਹਦੇ ਉੱਤੇ ਕਿ ਕਿੰਨੇ ਦੇ ਤੁਸੀਂ ਰੱਖਣਾ ਵਾ।
ਗਾਇਸ, ਹੁਣ ਮੈਂ ਰਿਵਿਊ ਦੇਣ ਲੱਗਾ।
ਹਾਂਜੀ, ਇਹ ਸੱਚੀ ਸੱਚੀ ਦੇਣਗੇ ਤੁਹਾਨੂੰ ਰਿਵਿਊ। ਇਹਨੂੰ ਵੈਸੇ ਡਰਾਈ ਜ਼ਿਆਦਾ ਪਸੰਦ ਨਹੀਂ ਹੈ, ਉਹਨੂੰ ਜ਼ਿਆਦਾ ਪਸੰਦ ਹੈ ਏਕਮਜੋਤ ਨੂੰ। ਕਿਵੇਂ, ਅੱਛਾ ਬਣਿਆ? ਓ my God, thank you so much everyone.
ਘਰ ਘਰ ਗਾਇਸ, ਜੇ ਤੁਹਾਨੂੰ ਵੀ ਆ air air fire fryer ਚਾਹੀਦਾ ਤੇ ਤੁਹਾਨੂੰ ਅਸੀਂ ਲਿੰਕ ਸ਼ੇਅਰ ਕਰ ਦਾਂਗੇ ਤੇ ਜਾ ਕੇ ਤੁਸੀਂ ਵੀ ਲੈ ਸਕਦੇ ਆ।
Fire ਉਹ ਇਸ ਟਾਈਮ ਨਾ Amazon ਤੇ ਆਫਰ ਵੀ ਚੱਲਦੇ ਪਏ ਆ ਕਾਫੀ, ਜੁਲਾਈ 'ਚ ਕਾਫੀ ਆਫਰ ਹੁੰਦੇ ਆ, ਜੇ ਤੁਸੀਂ ਲੈਣਾ ਤਾਂ ਲੈ ਸਕਦੇ ਇੱਥੇ। ਨਹੀਂ ਤਾਂ ਵੈਸੇ ਤੇ ਦਸ ਹਜ਼ਾਰ ਸਮਥਿੰਗ ਸੀ, ਪਰ ਸਾਨੂੰ ਪੰਜ ਹਜ਼ਾਰ ਸਮਥਿੰਗ ਪੈ ਗਿਆ, ਪੰਜ ਹਜ਼ਾਰ ਦਾ।
ਚਲੋ ਜੀ, thank you so much for watching. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।
ਬਾਏ।